ਫਗਵਾੜਾ ਨੈਸ਼ਨਲ ਹਾਈਵੇ ਚਹੇੜੂ ਵਿਖੇ ਉਸ ਸਮੇਂ ਹਾਹਾਕਾਰ ਮਚ ਗਈ, ਜਦੋਂ ਜਲੰਧਰ ਸਾਈਡ ਵੱਲੋਂ ਫਗਵਾੜਾ ਵੱਲ ਜਾ ਰਹੇ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਨੂੰ ਕਿਸੇ ਤੇਜ਼ ਰਫ਼ਤਾਰ ਵਾਹਨ ਨੇ ਫੱਟ ਮਾਰ ਦਿੱਤੀ ਤੇ ਮੋਟਰਸਾਈਕਲ ਸਵਾਰ ਵਿਅਕਤੀ ਚਹੇੜੂ ਪੁਲ ਤੋਂ ਹੇਠਾਂ ਰੇਲਵੇ ਲਾਈਨਾਂ ਵੱਲ ਜਾ ਡਿੱਗਾ, ਜਿੱਥੇ ਇੱਕ ਤੇਜ਼ ਰਫ਼ਤਾਰ ਆ ਰਹੀ ਟ੍ਰੇਨ ਦੇ ਇੰਜਣ ਨਾਲ ਜਾ ਟਕਰਾਇਆ ਅਤੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਮੌਕੇ ਤੇ ਟ੍ਰੇਨ ਨੂੰ ਵੀ ਡਰਾਈਵਰ ਵੱਲੋਂ ਰੋਕ ਲਿਆ ਗਿਆ। ਮੌਕੇ ਤੇ ਪੁੱਜੀ ਜੀਆਰਪੀ ਪੁਲਿਸ ਫਗਵਾੜਾ ਦੀ ਟੀਮ ਵੱਲੋਂ ਜ਼ਖਮੀ ਨੂੰ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਇਲਾਜ ਲਈ ਲਿਆਂਦਾ ਗਿਆ ਤੇ ਡਾਕਟਰਾਂ ਵੱਲੋਂ ਮਰੀਜ਼ ਦੀ ਹਾਲਤ ਨੂੰ ਗੰਭੀਰ ਦੱਸਿਆ ਗਿਆ। ਦੱਸ ਦਈਏ ਕਿ ਜ਼ਖਮੀ ਦੀ ਪਹਿਚਾਣ ਓਂਕਾਰ ਸਿੰਘ ਵਾਸੀ ਪਚਰੰਗਾ ਦੇ ਰੂਪ ਵਜੋਂ ਹੋਈ ਹੈ। ਘਟਨਾ ਸੰਬੰਧੀ ਪੂਰਾ ਮਾਮਲਾ ਦੇਖੋ ਇਸ ਵੀਡੀਓ ਦੇ ਅੰਦਰ। ਕੀ ਮਾਮਲਾ ਹੈਗਾ ਸਾਰਾ ਇਹ ਜਿਹੜਾ ਹਾਦਸਾ ਹੋਇਆ?
ਇਹ ਤਾਂ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਚਹੇੜੂ ਓਵਰਬ੍ਰਿਜ ਜਿਹੜਾ ਆ, ਓਵਰਬ੍ਰਿਜ ਤੋਂ ਕੋਈ ਬੰਦਾ ਜਿਹੜਾ ਆ ਕਿ ਉਹ ਥੱਲੇ ਗਿਰ ਗਿਆ ਸਮੇਤ ਬਾਈਕ। ਤੇ ਉਹ ਬੰਦਾ ਕਿਤੇ ਜਲੰਧਰ ਤੋਂ ਫਗਵਾੜਾ ਸਾਈਡ ਨੂੰ ਜਾ ਰਿਹਾ ਸੀਗਾ। ਉਹ ਹੁਣ ਇਹ ਨਹੀਂ ਪਤਾ ਵੀ ਉਹ ਮਤਲਬ ਕਿ ਹਿੱਟ ਵੱਜੀ ਉਹਨੂੰ ਪਿੱਛੋਂ ਜਾਂ ਕੀ ਹੋਇਆ, ਤੇ ਉਹ ਜਿਹੜਾ ਕਿ ਉਹ ਲਾਈਨਾਂ ਦੇ ਉੱਤੇ ਆ ਕੇ ਗਿਰ ਗਿਆ। ਉਹ ਦੂਸਰੇ ਪਾਸਿਓਂ ਲੁਧਿਆਣੇ ਤੋਂ ਜੰਮੂ ਵਾਸਤੇ ਗੱਡੀ ਜਾ ਰਹੀ ਸੀ, ਮਾਲਵਾ ਐਕਸਪ੍ਰੈਸ ਜਾ ਰਹੀ ਸੀਗੀ। ਉਹ ਗੱਡੀ ਦੇ ਮੂਹਰੇ ਇੰਜਨ ਦੇ ਵਿੱਚ ਬੰਦਾ ਫਸ ਗਿਆ।
ਕਿੰਨੇ ਕੁ ਵਜੇ ਦਾ ਸਮਾਂ ਸੀ?
ਇਹ ਕੋਈ ਸਮਾਂ ਸੀਗਾ ਕੋਈ 10 ਵੱਜ ਕੇ ਕੋਈ 50 ਕੁ ਮਿੰਟ ਉਧਰ ਗਿਆ, ਸਮਥਿੰਗ 50 ਕੁ ਮਿੰਟ ਦੇ ਲਾਗੇ।
ਸਰ, ਇਹ ਜਾਨੀ ਨੁਕਸਾਨ ਹੋਇਆ ਕਿ ਬਚ ਗਏ ਨੇ?
ਨਹੀਂ, ਜਾਨੀ ਨੁਕਸਾਨ ਤੋਂ ਤਾਂ ਬਚਾਅ ਹੋ ਗਿਆ ਆ। ਬਾਕੀ ਜਿਹੜੀ ਆ ਵੀ ਬਾਈਕ ਸੀਗੀ ਉਹ ਟੁੱਟ ਗਈ ਆ।
ਸੱਟਾਂ ਚੋਟਾਂ ਕਿੰਨੀਆਂ ਕੁ ਵੱਜੀਆਂ ਹੈਗੀਆਂ?
ਸੱਟਾਂ ਜਿਹੜੀਆਂ ਉਹਦੇ ਬੰਦੇ ਦੇ ਜ਼ਿਆਦਾ ਸਿਰ ਦੇ ਪਿੱਛੇ ਜ਼ਿਆਦਾ ਲੱਗੀ ਹੈ ਸੱਟ।
ਕਿੱਥੇ ਭੇਜਿਆ ਜੀ ਉਹਨੂੰ?
ਉਹਨੂੰ ਹੁਣ ਇਸ ਟਾਈਮ ਅਸੀਂ ਮੌਕੇ ਤੋਂ ਉਠਾ ਕੇ ਸਿਵਲ ਹਸਪੀਟਲ ਫਗਵਾੜਾ ਜਿਹੜਾ ਹੈ ਕਿ ਉਹਨੂੰ ਇਲਾਜ ਲਈ।
ਕਿੱਥੋਂ ਦਾ ਰਹਿਣ ਵਾਲਾ ਸੀ ਇਹ?
ਉਹਦਾ ਜਿਹੜਾ ਕੋਲੋਂ ਸਰ ਆਧਾਰ ਕਾਰਡ ਤੇ ਹੋਰ ਬਾਕੀ ਉਹਦਾ ਸਮਾਨ ਸੀਗਾ ਮਿਲਿਆ। ਤੇ ਉਹਦੇ ਵਿੱਚ ਜਿਹੜਾ ਉਹਦਾ ਨਾਂ ਲਿਖਿਆ ਹੋਇਆ ਓਂਕਾਰ ਸਿੰਘ ਸਨ of Mehnga Ram,
ਉਹਨੂੰ ਯਾਰ। ਅੱਛਾ।
ਵਿਲੇਜ ਪਚਰੰਗਾ ਤੇ ਡਿਸਟ੍ਰਿਕਟ ਜਲੰਧਰ।
ਕੀ ਕੁਝ ਪਰਿਵਾਰ ਵਾਲਿਆਂ ਨਾਲ ਸੰਪਰਕ ਹੋਇਆ ਕਿ ਕਿੱਥੇ ਜਾ ਰਿਹਾ ਸੀ, ਕਿੱਥੋਂ ਆ ਰਿਹਾ ਸੀ?
ਅਸੀਂ ਉੱਥੇ ਜਿਹੜੇ ਆ ਕਿ ਉਹਨਾਂ ਦੇ ਆਧਾਰ ਕਾਰਡ ਦੇ ਬੇਸ ਦੇ ਉੱਤੇ ਆਪਣੀ ਜਿਹੜੀ ਸਾਡੇ ਪਚਰੰਗਾ ਅਸਾਲਟ ਪੋਸਟ ਹੈਗੀ ਆ ਜੀਆਰਪੀ ਦੀ, ਤੇ ਉਹਨਾਂ ਨੂੰ ਭੇਜਿਆ ਸੀਗਾ, ਉਹਨਾਂ ਨੂੰ ਫੋਟੋ ਖਿੱਚ ਕੇ ਭੇਜੀ ਸੀ ਉਹਨਾਂ ਦੇ ਆਧਾਰ ਕਾਰਡ ਦੀ।
ਜੀ।
ਤੇ ਹੁਣ ਉਹਨਾਂ ਦੇ ਜਿਹੜੇ ਘਰ ਦੇ ਨਾਲ ਜਿਹੜੇ ਆ ਕਿ ਸੰਪਰਕ ਅਸੀਂ ਕਰ ਰਹੇ ਆ ਵੀ ਜਦੋਂ ਵੀ ਕਿਤੇ ਉਹਨਾਂ ਦਾ ਸੰਪਰਕ ਵਗੈਰਾ ਹੁੰਦਾ ਆ ਤੇ ਉਹਨਾਂ ਨੂੰ ਜੋ ਵੀ ਆ ਇਨਫੋਰਮੇਸ਼ਨ ਦੇ।
ਸਰ, ਅਗਲੀ ਕਾਰਵਾਈ ਕੀ ਕਰ ਰਹੇ ਹੋ?
ਅਗਲੀ ਕਾਰਵਾਈ ਵਾਸਤੇ ਅਸੀਂ ਡਿਸਟ੍ਰਿਕਟ ਪੁਲਿਸ ਨਾਲ ਰਾਬਤਾ ਕਾਇਮ ਕਰ ਰਹੇ ਹਾਂ ਤੇ ਕਿਉਂਕਿ ਇਹ ਜਿਹੜਾ ਬੰਦਾ ਸੀਗਾ, ਇਹ ਪੁਲ ਤੋਂ ਨੀਚੇ ਗਿਰਿਆ ਸੀ। ਰੋਡ ਤੋਂ।
ਸਰ, ਲੋਕਾਂ ਦੀ ਕਾਫੀ ਭੀੜ ਦੇਖੀ ਸੀ ਅਸੀਂ ਮੌਕੇ ਤੇ ਹੈਗੇ, ਉੱਥੇ ਕਾਫੀ ਲੋਕ ਇਕੱਠੇ ਹੋਏ ਸੀ ਹਾਦਸੇ ਤੋਂ ਬਾਅਦ।
ਜੀ।
ਔਰ ਕੁਝ ਕਲੂ ਮਿਲਿਆ ਨਹੀਂ ਕਿ ਕਿਸ ਕਿਸ ਚੀਜ਼ ਦੀ ਫੱਟ ਲੱਗਣ ਨਾਲ ਇਹ ਥੱਲੇ ਲਾਈਨਾਂ 'ਤੇ ਅਟਕ ਗਿਆ?
ਇਹ ਜਿਹੜਾ ਕਿ ਮਤਲਬ ਕਿ ਜਿਹੜੇ ਕੁਛ ਕੁ ਵਿੱਚੋਂ ਜਿਹੜੇ ਪਬਲਿਕ ਦੇ ਵਿੱਚੋਂ ਜਿਹੜੇ ਕੁਛ ਬੰਦੇ ਸੀਗੇ, ਉਹਨਾਂ ਦੇ ਦੱਸਣ ਦੇ ਮੁਤਾਬਕ ਇਹ ਰੋਡ ਤੋਂ ਜਿੱਦਾਂ ਜਾ ਰਿਹਾ ਸੀ, ਪਿੱਛੋਂ ਜਾਂ ਤਾਂ ਪੁਲ ਦੇ ਉੱਤੋਂ ਕਿਸੇ ਗੱਡੀ ਨੇ ਉਹਨੂੰ ਪਿੱਛੋਂ ਹਿੱਟ ਕੀਤਾ।
ਜੀ।
ਉਹ ਹਿੱਟ ਕਰਨ ਦੀ ਵਜ੍ਹਾ ਨਾਲ ਉਹ ਜਿਹੜਾ ਕਿ ਪੁਲ ਦੇ ਨੀਚੇ ਗਿਰ ਗਿਆ ਲਾਈਨਾਂ ਤੇ ਆ ਕੇ।
ਕੰਡੀਸ਼ਨ ਕਿੱਦਾਂ ਦੀ ਹੁਣ?
ਕੰਡੀਸ਼ਨ ਹੁਣ ਤਾਂ ਹਾਲ ਐਮਰਜੈਂਸੀ ਆ, ਉਹ ਤਾਂ ਸਿਵਲ ਹਸਪੀਟਲ ਫਗਵਾੜੇ ਆ।
ਤੁਸੀਂ ਘਟਨਾ ਵਾਲੀ ਜਗ੍ਹਾ 'ਤੇ ਕਿੰਨੇ ਚਿਰ ਬਾਅਦ ਪਹੁੰਚ ਗਏ ਸੀ?
ਅਸੀਂ ਜਦੋਂ ਸਾਨੂੰ ਮਤਲਬ ਕਿ ਇਹ ਮਿਲੀ ਆ, ਕਮ ਸੇ ਕਮ 5-7 ਮਿੰਟ ਬਾਅਦ ਹੀ ਅਸੀਂ ਪਹੁੰਚ ਗਏ ਸੀ ਮੌਕੇ ਤੇ।
ਕੀ ਨਾਮ ਸਰ ਆਪਣਾ?
ਮੇਰਾ ਨਾਮ ਐਕਸੀ ਹਰਜੀਤ ਸਿੰਘ।